ਅਕਸਰ ਇਹ ਮੰਨਿਆ ਜਾਂਦਾ ਏ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਦਾ ਭਵਿੱਖ ਖੁਸ਼ਹਾਲ ਹੋਣ ਦੇ ਮੌਕੇ ਬਹੁਤ ਘੱਟ ਹੁੰਦੇ ਨੇ, ਪਰ ਪਿੰਡ ਧੌਲਾ ਦੀ ਬੱਚੀ ਜਸਵੀਰ ਕੌਰ ਨੇ ਇਹ ਮਿੱਥ ਨੂੰ ਤੋੜ ਕੇ ਦਿਖਾਇਆ ਏ। ਸਰਕਾਰੀ ਸਕੂਲਾਂ ਵਿੱਚ ਪੜ੍ਹੀ ਇਸ ਬੱਚੀ ਨੇ ਆਪਣੀ ਮਿਹਨਤ ਸਦਕਾ ਸਿਰਫ ਇੱਕੀ ਸਾਲ ਦੀ ਉਮਰ ਵਿੱਚ ਜਿੱਥੇ ਸਰਕਾਰੀ ਨੌਕਰੀ ਪ੍ਰਾਪਤ ਕੀਤੀ ਏ, ਉੱਥੇ ਮਾਪਿਆਂ ਦਾ ਅਤੇ ਪਿੰਡ ਦਾ ਨਾਮ ਵੀ ਉੱਚਾ ਕੀਤਾ ਏ। ਇਹ ਉਹ ਬੱਚੀ ਆ ਜਿਸ ਦੀ ਆਪਣੇ ਮੁਕਾਬਲੇ ਵਿੱਚ ਆਈਆਂ ਪੰਜਾਬ ਦੀਆਂ ਪੱਚੀ ਸੌ ਕੁੜੀਆਂ ਵਿੱਚੋਂ ਸਿਲੈਕਸ਼ਨ ਹੋਈ ਹੈ।
ਸਾਡੀ ਜੀ ਆਲ ਓਵਰ ਇੰਡੀਆ ਸੌ ਵੈਕੈਂਸੀ ਸੀਗੀ ਤੇ ਜਿਹਦੇ ਵਿੱਚੋਂ ਪੰਜਾਬ ਚੋਂ ਪੱਚੀ ਸੌ ਕੁੜੀ ਨੇ ਟ੍ਰਾਇਲ ਮਤਲਬ ਕਿ ਦਿੱਤਾ ਤੇ ਉਹਦੇ ਵਿੱਚੋਂ ਸਾਡੀ ਪੰਜ ਕੁੜੀਆਂ ਦੀ ਸਿਲੈਕਸ਼ਨ ਹੋਈ।
ਹਾਂ। ਅੱਛਾ।
ਸਾਡੀ ਜ਼ੈਡ ਆਰ ਓ ਜਲੰਧਰ ਸੀ, ਜਿੱਥੇ ਜੰਮੂ ਕਸ਼ਮੀਰ ਤੇ ਪੰਜਾਬ, ਜਿੱਥੇ ਪੰਜ ਸੌ ਕੁੜੀ ਨੇ ਟ੍ਰਾਇਲ ਦਿੱਤਾ ਤੇ ਪੰਜ ਸੌ ਵਿੱਚੋਂ ਸਾਨੂੰ ਪ- ਸਾਡੀ ਪੰਜ ਦੀ ਸਿਲੈਕਸ਼ਨ ਹੋਈ। ਇੱਕ ਮੈਂ ਜ਼ਿਲ੍ਹਾ ਬਰਨਾਲਾ, ਅੰਮ੍ਰਿਤਸਰ, ਪਟਿਆਲਾ, ਸੰਗਰੂਰ ਤੇ ਦੋ ਅੰਮ੍ਰਿਤਸਰ ਦੀਆਂ ਹੀ ਸੀਗੀਆਂ। ਸਾਡੀ ਪੰਜ ਦੀ ਸਿਲੈਕਸ਼ਨ ਹੋਈ ਹੈ ਬਸ ਜੀ, ਪੱਚੀ ਸੌ।
ਥਲ ਸੈਨਾ ਵਿੱਚ ਭਰਤੀ ਹੋਣ ਤੋਂ ਬਾਅਦ ਟ੍ਰੇਨਿੰਗ ਵਾਸਤੇ ਉਹ ਇਸੇ ਸਾਲ ਅਪ੍ਰੈਲ ਦੋ ਹਜ਼ਾਰ ਚੌਵੀ ਵਿੱਚ ਬੰਗਲੌਰ ਵਿਖੇ ਜਾ ਰਹੀ ਹੈ। ਜਸਵੀਰ ਕੌਰ ਗੱਗੂ ਦਾ ਜਨਮ ਇਤਿਹਾਸਕ ਪਿੰਡ ਧੌਲਾ ਵਿਖੇ ਮਾਤਾ ਹਰਬੰਸ ਕੌਰ ਅਤੇ ਪਿਤਾ ਸਰਦਾਰ ਬਲਦੇਵ ਸਿੰਘ ਦੇ ਘਰ ਪੰਜ ਅਪ੍ਰੈਲ ਦੋ ਹਜ਼ਾਰ ਤਿੰਨ ਨੂੰ ਹੋਇਆ। ਮਾਪਿਆਂ ਨੂੰ ਆਪਣੀ ਬੱਚੀ ਤੇ ਪੂਰਾ ਮਾਣ ਏ।
ਬੱਚੇ ਬਾਰੇ ਤਾਂ ਇਹੀ ਸੋਚ ਕੇ ਲੱਗਦਾ ਵੀ ਬਾਬੇ ਦੇ ਸੇਕ ਗੁਰਸੇਵਕ ਬਾਬੇ ਦੀ ਕਿਰਪਾ ਨਾਲ ਤੇ ਕੇਵਲ ਬਾ- ਬਾਈ ਦੀ ਕਿਰਪਾ ਨਾਲ ਇੱਥੇ ਤੱਕ ਬੱਚਾ ਪਹੁੰਚ ਗਿਆ ਮੇਰਾ।
ਹੂੰ।
ਇਹਨਾਂ ਨੇ ਬਹੁਤ ਮਦਦ ਕਰੀ ਹੈ ਮੇਰੀ ਬੱਚੇ ਦੀ।
ਹਾਂਜੀ। ਹਾਂ ਹਾਂ।
ਘਰੋਂ ਤਾਂ ਮੈਂ ਕੁਝ ਨਹੀਂ ਦੇ ਸਕਦਾ ਸੀ।
ਹਾਂ, ਨਹੀਂ ਠੀਕ ਹੈ ਜੀ।
ਹਾਂ, ਚਾਰ ਗੁੱਡੀਆਂ ਸੀਗੀਆਂ ਵੀ ਮੈਂ ਇਕੱਲੀ ਨੂੰ ਤਾਂ ਬੱਚੇ ਨੂੰ ਕੀ ਦੇ ਸਕਦਾ ਸੀਗਾ।
ਹੂੰ।
ਇਹ- ਇਹਨਾਂ ਦੀ ਕਿਰਪਾ ਨਾਲ ਇੱਥੇ ਤੱਕ ਬੱਚਾ ਪਹੁੰਚ ਗਿਆ ਮੇਰਾ।
ਜਸਵੀਰ ਕੌਰ ਗੱਗੂ ਦੇ ਦਾਦਾ ਗੁਲਜ਼ਾਰ ਸਿੰਘ ਨੇ ਕੀ ਆਖਿਆ, ਆਓ ਸੁਣਦੇ ਹਾਂ।
ਇਸ ਵੱਡੇ ਮੁੰਡੇ ਦੇ ਚਾਰ ਗੁੱਡੀਆਂ, ਇੱਕ ਚਾਰ ਗੁੱਡੀਆਂ ਮਗਰੋਂ ਮੁੰਡਾ ਹੋਇਆ, ਲੜਕਾ ਹੋਇਆ। ਜਦੋਂ ਕਿਸੇ ਨੇ ਪਰੇਸ਼ਾਨੀ ਕਰਨ ਲੱਗੇ, ਮੈਂ ਕਹਿਣ ਲੱਗਿਆ ਵੀ ਫਿਕਰ ਨਾ ਕਰੋ, ਇਹ ਤਾਂ ਪੁੱਤਾਂ ਵਰਗੀਆਂ ਨੇ। ਤੇ ਕੋਈ ਦੂਜੀ ਕੁੜੀ ਜਨਮ ਲੈਤਾ, ਤੀਜੀ ਲੈਤਾ, ਮੈਂ ਸਹਾਇਤਾ ਦਿੰਦਾ ਰਿਹਾ ਨਾ ਸਿਰਾ, ਇਹ ਤਾਂ ਆਪਣੇ ਪੁੱਤਾਂ ਵਰਗੇ ਨੇ, ਫਿਕਰ ਨਾ ਕਰੋ। ਉਸ ਦੀ ਗੱਲ ਹੈ ਭਾਈ, ਮੇਰੇ ਚਾ- ਦੋ ਬੱਚਾ ਕੁੜੀਆਂ ਮਗਰੋਂ ਮੇਰੇ ਪੋਤਾ ਹੋ ਜਨਮ ਲੈਤਾ। ਉਦੋਂ ਬਾਅਦ ਹਰੇਕ ਕੁੜੀਆਂ ਨੇ ਮੇਰੀਆਂ ਨੇ ਇਹਨਾਂ ਕੁੜੀਆਂ ਦੀ ਪੜ੍ਹਾਈ ਦੇਖ ਕੇ ਤੇ ਮੈਨੂੰ ਬੜਾ ਹੌਸਲਾ ਹੋਇਆ। ਬੜੇ ਜੋ ਖੇਡਿਆ ਜਾਂਦੀਆਂ ਨੇ, ਜਿੱਤ ਕੇ ਆਉਂਦੀਆਂ, ਜਦੋਂ ਵੀ ਕਿਸੇ ਪੜ੍ਹਾਈ ਜਾਂਦੀਆਂ ਫਸਟ ਆਉਂਦੀਆਂ ਨੇ, ਤੇ ਇਸ ਗੱਲ ਦਾ ਸਾਨੂੰ ਬੜਾ ਹੌਸਲਾ ਹੈ, ਧੰਨਵਾਦ ਹੈ। ਜਿਹੜਾ ਭਾਈ ਜਿਹੜਾ ਆਪਣਾ ਸੇਵਕ ਸਰਦਾਰ ਹੈ, ਕੇਵਲ ਹੈ, ਕੁਲਦੀਪ ਹੈ, ਇਹਨਾਂ ਨੇ ਸਹਾਇਤਾ ਬਹੁਤ ਦਿੱਤੀ ਇਹਨਾਂ ਨੂੰ, ਕੋਈ ਅੰਤ ਨਹੀਂ। ਤੇ ਸਹਾਇਤਾ ਵੀ ਦਿੱਤੀ ਤੇ ਖਾਣ ਪੀਣ ਨੂੰ ਦਿੰਦੇ ਰਹੇ, ਕੋਈ ਇਹਨਾਂ ਨੇ ਕਿਹਾ ਤੇ ਬਹੁਤ ਮਦਦ ਦੇ ਕੇ ਤੇ ਬੱਚੇ ਨੇ ਚੜ੍ਹਾਈ ਤੇ ਚੜ੍ਹਾਏ, ਸਕੂਲ ਦੇ ਬੱਚੇ ਜਾਂਦੇ ਰਹੇ। ਤਾਂ ਅੱਜ ਸਾਨੂੰ ਪੂਰਾ ਹੌਸਲਾ ਹੈ, ਇਹ ਫੌਜ ਦੇ ਵਿੱਚ ਭਰਤੀ ਲੈ ਲੈ ਲਾਇਕ ਹੋਈ ਤੇ ਸਾਨੂੰ ਬੜੀ ਹੌਸਲਾ ਹੋਇਆ ਵੀ ਸਾਡੀ ਪੋਤੀ ਭਾਈ ਸਾਨੂੰ ਘਰ-ਬਾਰ ਨੂੰ ਉੱਚਾ ਕਰੂਗੀ।
ਗੱਗੂ ਦੀ ਪੜ੍ਹਾਈ ਬਾਰੇ ਗੱਲ ਕਰੀਏ ਤਾਂ ਉਸਨੇ ਆਪਣੀ ਜ਼ਿਆਦਾ ਪੜ੍ਹਾਈ ਸਰਕਾਰੀ ਸਕੂਲਾਂ ਵਿੱਚ ਹੀ ਕੀਤੀ ਹੈ।
ਉਸ ਨੇ ਪ੍ਰਾਇਮਰੀ ਤੱਕ ਦੀ ਪੜ੍ਹਾਈ ਸ਼੍ਰੀ ਰਾਮ ਸਰੂਪ ਅਣਖੀ ਸਮਾਰਟ ਸਕੂਲ ਧੌਲਾ ਵਿੱਚੋਂ ਕੀਤੀ। ਇਸੇ ਤਰ੍ਹਾਂ ਮਿਡਲ ਤੱਕ ਉਹ ਸਰਕਾਰੀ ਮਿਡਲ ਸਕੂਲ ਧੌਲਾ ਅਤੇ ਦਸਵੀਂ ਤੱਕ ਸਰਕਾਰੀ ਹਾਈ ਸਕੂਲ ਧੌਲਾ ਵਿੱਚ ਪੜ੍ਹੀ ਹੈ। ਗੱਗੂ ਨੇ ਗਿਆਰ੍ਹਵੀਂ ਅਤੇ ਬਾਰ੍ਹਵੀਂ ਸਰਕਾਰੀ ਕਾਲਜ ਪੱਖੋ ਕਲਾਂ ਤੋਂ ਕੀਤੀ। B S C non medical L B S college Barnala ਤੋਂ ਕਰਨ ਉਪਰੰਤ ਹੁਣ ਇਸੇ ਕਾਲਜ ਵਿੱਚ ਪੀ ਜੀ ਡੀ ਸੀ ਏ ਦੀ ਪੜ੍ਹਾਈ ਕਰ ਰਹੀ ਹੈ। ਇੱਥੇ ਉਹ ਐਨ ਸੀ ਸੀ ਟੀਮ ਵਿੱਚ ਵੀ ਮੋਹਰੀ ਹੈ। ਜਸਵੀਰ ਕੌਰ ਨੂੰ ਖੇਡਾਂ ਦਾ ਸ਼ੌਂਕ ਬਚਪਨ ਵਿੱਚ ਹੀ ਸੀ। ਉਹ ਅਜੇ ਪ੍ਰਾਇਮਰੀ ਜਮਾਤਾਂ ਵਿੱਚ ਹੀ ਸੀ ਜਦੋਂ ਸਕੂਲ ਪੱਧਰ ਦੀਆਂ ਖੇਡਾਂ ਵਿੱਚ ਲੰਮੀ ਛਾਲ ਵਿੱਚੋਂ ਉਸ ਨੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਗੱਗੂ ਇਸ ਦਾ ਮਾਣ ਆਪਣੇ ਉਸ ਸਮੇਂ ਦੇ ਅਧਿਆਪਕ ਵਿਜੇ ਕੁਮਾਰ ਨੂੰ ਦਿੰਦੀ ਹੈ।
ਮੈਨੂੰ ਇਹ ਸ਼ੌਂਕ ਪ੍ਰਾਇਮਰੀ ਸਕੂਲ ਤੋਂ ਹੀ ਸੀਗਾ। ਉੱਥੇ ਵਿਜੇ ਕੁਮਾਰ ਸਰ ਸੀਗੇ ਸਾਡੇ, ਉਹ ਮੈਨੂੰ ਲੌਂਗ ਜੰਪ ਦੀ ਟ੍ਰੇਨਿੰਗ ਕਰਵਾਉਂਦੇ ਹੁੰਦੇ ਸੀ। ਉਸ ਟਾਈਮ ਮੈਂ ਜ਼ਿਲ੍ਹੇ 'ਚੋਂ ਫਸਟ ਆਈ ਸੀ, ਦਸ ਫੁੱਟ ਚਾਰ ਇੰਚ ਛਾਲ ਮਾਰ ਕੇ ਲੌਂਗ ਜੰਪ 'ਚੋਂ।
ਫੇਰ ਇਹ ਬੱਚੀ ਮਿਡਲ ਸਕੂਲ ਵਿੱਚ ਆਪਣੀ ਅਧਿਆਪਕਾ ਸ਼ਿੰਦਰਪਾਲ ਕੌਰ ਦੀ ਅਗਵਾਈ ਵਿੱਚ ਅੱਗੇ ਵਧੀ, ਜਿੱਥੇ ਉਸਨੇ ਸਕੂਲਾਂ ਦੀਆਂ ਖੇਡਾਂ ਵਿੱਚ ਕਬੱਡੀ ਵਿੱਚ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਟੂਰਨਾਮੈਂਟਾਂ ਵਿੱਚ ਇਸ ਬੱਚੀ ਨੇ ਅੱਠ ਸੌ ਮੀਟਰ ਅਤੇ ਸੋਲਾਂ ਸੌ ਮੀਟਰ ਵਿੱਚ ਕਈ ਮੁਕਾਬਲੇ ਜਿੱਤੇ ਨੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਤਰ ਕਾਲਜ ਮੁਕਾਬਲਿਆਂ ਵਿੱਚ ਉਹ ਤਿੰਨ ਸਾਲਾਂ ਤੋਂ ਲਗਾਤਾਰ ਮੈਡਲ ਲੈ ਰਹੀ ਹੈ। ਇਹਨਾਂ ਮੁਕਾਬਲਿਆਂ ਵਿੱਚ ਉਸ ਨੇ ਦੋ ਹਜ਼ਾਰ ਇੱਕੀ ਵਿੱਚ ਲੰਮੀ ਛਾਲ, ਦੋ ਹਜ਼ਾਰ ਬਾਈ ਵਿੱਚ ਲੰਮੀ ਛਾਲ ਅਤੇ ਤੀਹਰੀ ਛਾਲ ਵਿੱਚ ਤੀਜਾ ਅਤੇ ਦੋ ਹਜ਼ਾਰ ਤੇਈ ਵਿੱਚ ਲੰਮੀ ਛਾਲ ਵਿੱਚੋਂ ਅਤੇ ਤੀਹਰੀ ਛਾਲ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਜਸਵੀਰ ਕੌਰ ਗੱਗੂ ਕੋਲ ਵੱਖ-ਵੱਖ ਖੇਡ ਮੁਕਾਬਲਿਆਂ ਵਿੱਚ ਜਿੱਤੇ ਹੋਏ ਮੈਡਲ ਅਤੇ ਟਰਾਫੀਆਂ ਕਿੱਲੋਆਂ ਦੇ ਹਿਸਾਬ ਨਾਲ ਪਈਆਂ ਨੇ। ਆਪਣੇ ਘਰ ਦੀ ਇੱਕ ਬੈਠਕ ਵਿੱਚ ਸਲੀਕੇ ਨਾਲ ਰੱਖੇ ਇਹਨਾਂ ਮੈਡਲਾਂ ਨੂੰ ਉਹ ਮਾਣ ਨਾਲ ਦਿਖਾਉਂਦੀ ਹੈ।
ਇਹ ਕਾਰਗਿਲ ਵਿਜੇ ਦਿਵਸ ਤੇ ਕ੍ਰਾਸ ਕੰਟਰੀ ਕਰਾਈ ਸੀ ਬਠਿੰਡੇ, ਉੱਥੇ ਲਾ ਕੇ ਆਂਦੀ ਸੀਗੀ।
ਅੱਛਾ। ਪ੍ਰਾਈਵੇਟ ਸੀ ਹੈ। ਅੱਛਾ।
ਇਹ ਲੁਧਿਆਣੇ ਲਾਈ ਸੀ, ਛੋਟੀ ਨੇ ਲਾਈ ਸੀ ਨਾ। ਇਹ Milkha, Ludhiana city half marathon.
ਅੱਛਾ। ਹਾਂ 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 ਹਾਂ।
ਸਨਾਵਰ ਇੰਟਰਨੈਸ਼ਨਲ ਸਕੂਲ ਧੌਲਾ ਦੇ ਖੇਡ ਮੈਦਾਨ ਵਿੱਚ ਹਰ ਰੋਜ਼ ਵੱਖ-ਵੱਖ ਖੇਡਾਂ ਦੀ ਪ੍ਰੈਕਟਿਸ ਕਰ ਰਹੀ ਹੈ।
ਪਿਛਲੇ ਤਿੰਨ ਸਾਲਾਂ ਤੋਂ ਗੱਗੂ ਨੇ ਸੁਖਦੇਵ ਸਿੰਘ ਕੇਵਲ ਅਤੇ ਗੁਰਸੇਵਕ ਸਿੰਘ ਕੋਲੋਂ ਵੱਖ-ਵੱਖ ਖੇਡਾਂ ਦੀ ਸਿਖਲਾਈ ਲਈ ਹੈ।
Ready, side jump, ready, start. ਪੂਰੇ ਧਿਆਨ ਨਾਲ, ਦੋਨੇ ਪੈਰ ਚੱਕ ਕੇ। ਹਾਂ, ਫਰੰਟ ਬੈਕ ਲਾਉਣੀ ਆ, ਫਰੰਟ ਜਾਣਾ ਫਿਰ back. Ready, start. Front,
ਹੌਲੀ ਹੌਲੀ।
Start.
Good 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 good.
Very good, yes. Well done, yes. ਹਾਂ ਵੀ, ਰੈਡੀ, ਸਟਾਰਟ।
ਸ਼ਾਬਾਸ਼, ਗੁੱਡ।
ਯੈਸ, ਇਸ ਤਰ੍ਹਾਂ ਲੰਘਣਾ ਹੈ।
ਚਲੋ ਫੌਜੀ ਵੀਰੋ, ਚਲੋ। ਹਾਂ,
ਯੈਸ,
ਚੱਲ ਵੀ ਚੱਲ, ਪਾ ਤੱਕਾ ਠੀਕ ਹੈ।
ਹਾਂ, ਯੈਸ ਯੈਸ। ਚੱਲ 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 ਚੱਲ, ਖਿੱਚ ਕੇ ਵਿੱਚ ਅੜ ਗਈ।
ਪੱਬ ਲਾ ਕਰ, ਪੱਬ Pub pub pub.
ਚੱਕ ਕੇ ਚੱਕ ਕੇ ਕੂਹਣੀਆਂ ਲੈ ਕੇ ਗਏ। ਗੁੱਡ ਗੁੱਡ, ਸ਼ਾਬਾਸ਼, ਗੁੱਡ, ਵੈਰੀ ਗੁੱਡ, ਸ਼ਾਬਾਸ਼। ਜਿਹੜੀ ਰਨਿੰਗ ਤੁਹਾਡੀ ਵਾਧ ਘਾਟ ਹੁੰਦੀ ਹੈ ਪੈਰਾਂ ਦੀ, ਸਟੈਪਾਂ ਦੀ, ਬਾਹਾਂ ਦੀ, ਉਹਨੂੰ ਸੈੱਟ ਕਰਨ ਵਾਸਤੇ ਇਹ ਸਟੈਪ ਕਰਨਾ ਆਪਾਂ ਜਿਹੜਾ ਇਸ ਤਰ੍ਹਾਂ ਹੋਊਗਾ, ਠੀਕ ਹੈ? ਆਹ ਚੀਜ਼, ਠੀਕ ਹੈ, ਖੜਕੀ ਕਰਨੀ ਹੈ। ਤੀਹ ਸੈਕਿੰਡ, ਤੀਹ ਸੈਕਿੰਡ, ਰੈਡੀ, ਸਟਾਰਟ। ਬਾਹਾਂ ਨੀਚੇ ਰਹਿਣੀ, ਉੱਪਰ ਨਹੀਂ ਜਾਣੀ ਜ਼ਿਆਦਾ। ਹਾਂ, ਉੱਪਰ ਬੱਚਾ। ਦੇਖੀਏ, ਰੈਡੀ, ਸਟਾਰਟ। ਬਿਲਕੁਲ ਪੱਬਾਂ ਦੇ ਉੱਤੇ ਆਹ ਚੀਜ਼। ਹਾਂ, ਹੈਂਡ ਨੀਚੇ ਰੱਖ, ਆਹ ਚੀਜ਼ ਇਸ ਤਰ੍ਹਾਂ।
ਜਸਵੀਰ ਕੌਰ ਗੱਗੂ ਅਤੇ ਉਸ ਦਾ ਪਰਿਵਾਰ ਵਾਰ-ਵਾਰ ਉਸ ਦੇ ਇਹਨਾਂ ਦੋਵਾਂ ਕੋਚਾਂ ਦਾ ਧੰਨਵਾਦ ਕਰਦਾ ਨਹੀਂ ਥੱਕਦਾ।
ਬਾਬੇ ਦੇ ਸੇਕ ਗੁਰਸੇਵਕ ਬਾਬੇ ਦੀ ਕਿਰਪਾ ਨਾਲ ਤੇ ਕੇਵਲ ਬਾ- ਬਾਈ ਦੀ ਕਿਰਪਾ ਨਾਲ ਇੱਥੇ ਤੱਕ ਬੱਚਾ ਪਹੁੰਚ ਗਿਆ ਮੇਰਾ। ਇਹਨਾਂ ਨੇ ਬਹੁਤ ਮਦਦ ਕਰੀ ਹੈ ਮੇਰੀ ਬੱਚੇ ਦੀ।
ਹਾਂਜੀ। ਹਾਂ।
ਇੱਕ ਕੁਲਦੀਪ ਵੀਰਾ, ਉਹਨੇ ਬਹੁਤ ਮਦਦ ਕਰੀ ਹੈਗੀ ਵੀ ਇਹ ਦੋਨੇ ਤਿੰਨਾਂ ਨੇ ਪੂਰੀ ਮਦਦ ਕਰੀ ਹੈ ਮੇਰੀ ਫੇਰ ਬੱਚੇ ਦੀ, ਫੇਰ ਇੱਥੇ ਤੱਕ ਬੱਚਾ ਪਹੁੰਚਿਆ ਮੇਰਾ।
ਅੱਛਾ। ਹਾਂ।
ਸਨਾਵਰ ਇੰਟਰਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਮੈਡਮ ਪ੍ਰੀਤ ਕਮਲ ਸ਼ਰਮਾ ਨੇ ਗੱਗੂ ਦੀ ਸਫਲਤਾ ਤੋਂ ਹੋਰ ਬੱਚਿਆਂ ਨੂੰ ਸਿੱਖਿਆ ਲੈਣ ਦੀ ਸਲਾਹ ਦਿੱਤੀ।
ਸਭ ਤੋਂ ਪਹਿਲਾਂ ਮੈਂ ਅ, ਬੱਚੀ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਜੀ ਕਿ ਜਿਹਨੇ ਆਪਣੀ ਮਿਹਨਤ ਸਦਕਾ ਆਪ- ਇੱਕ ਮੁਕਾਮ ਹਾਸਲ ਕੀਤਾ ਹੈ। ਇਹ ਬੱਚੀ ਦੀ ਮਿਹਨਤ ਜਿਹੜੀ ਹੈਗੀ ਆ, ਹੋਰ ਬੱਚਿਆਂ ਵਾਸਤੇ ਵੀ ਬਹੁਤ ਵਧੀਆ ਪ੍ਰੇਰਣਾ ਦਾ ਇੱਕ ਸਰੋਤ ਹੈ ਕਿ ਬੱਚੀ ਨੇ ਮਿਹਨਤ ਸਦਕਾ ਆਪਣੀ ਇੱਕ ਜੌਬ ਹਾਸਲ ਕੀਤੀ ਹੈ। ਤਾਂ ਮੈਂ ਸਾਰੇ ਬੱਚਿਆਂ ਨੂੰ ਕਹੂੰਗੀ ਕਿ ਉਹ ਆਪਣੀ ਇੱਕ ਖੇਡ ਨੂੰ ਆਪਣਾ ਦੇ ਕੇ, ਟਾਈਮ ਦੇ ਕੇ ਆਪਣੀਆਂ ਜਿਹੜੀ ਜ਼ਿੰਦਗੀ ਦੀਆਂ ਸਫਲਤਾਵਾਂ ਨੇ, ਉਹਨਾਂ ਨੂੰ ਹਾਸਲ ਕਰਨ। ਨਾਲ ਹੀ ਮੈਂ ਬੱਚੇ ਨੂੰ ਜਿਹੜਾ ਇੱਕ ਅਸ਼ੀਰਵਾਦ ਦਿੰਦੀ ਹਾਂ ਜੀ ਆਉਣ ਵਾਲੀ ਜ਼ਿੰਦਗੀ ਦੇ ਵਾਸਤੇ ਕਿ ਇਹ ਆਪਣੀ ਜ਼ਿੰਦਗੀ ਵਿੱਚ ਹੋਰ ਸਫਲਤਾਵਾਂ ਹਾਸਲ ਕਰੇ ਤੇ ਦੂਜੇ ਬੱਚਿਆਂ ਦੇ ਲਈ ਵੀ ਇੱਕ ਪ੍ਰੇਰਣਾ ਬਣੇ।
ਜਸਵੀਰ ਕੌਰ ਗੱਗੂ ਦਾ ਥਲ ਸੈਨਾ ਵਿੱਚ ਵੱਡੀ ਅਫਸਰ ਬਣਨ ਦਾ ਟੀਚਾ ਏ।
ਅੱਗੇ ਮੈਂ ਬਹੁਤ ਕਰਨੀ ਤਰੱਕੀ, ਬਹੁਤ ਸੋਚ ਰੱਖਿਆ ਮੈਂ ਅਫਸਰ ਰੈਂਕ ਤੱਕ ਪਹੁੰਚਣਾ ਹੈ। ਪਹਿਲਾਂ ਤੇ ਮੈਨੂੰ ਹੁੰਦਾ ਵੀ ਮੈਂ ਬਟ ਇਹ ਤੱਕ ਬਸ ਮੈਂ ਅੜਕੀ ਆ, ਇਸ ਤੋਂ ਅੱਗੇ ਤਾਂ ਮੈਂ ਬਹੁਤ ਜਾਣਾਗਾ।
ਵਾਹਿਗੁਰੂ ਇਸ ਬੱਚੀ ਨੂੰ ਕਾਮਯਾਬੀਆਂ ਬਖਸ਼ਣ।